ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਹਾਂ Kanwar Sandhu. ਅੱਜ ਚੋਣਾਂ ਨੂੰ ਲੈ ਕੇ ਮੈਂ ਬਹੁਤ ਅਹਿਮ ਬਲੌਗ ਕਰਨ ਜਾ ਰਿਹਾ ਵਾਂ। 1 ਜੂਨ ਨੂੰ ਵੋਟਾਂ ਪੈ ਗਈਆਂ, ਸ਼ਾਮ ਨੂੰ ਐਗਜ਼ਿਟ ਪੋਲ ਵੀ ਆ ਗਏ ਔਰ 4 ਤਰੀਕ ਨੂੰ ਨਤੀਜੇ ਆਉਣੇ ਆ। ਐਗਜ਼ਿਟ ਪੋਲ ਦੇ ਵਿੱਚ ਇਹ ਦੇਖਿਆ ਗਿਆ ਵਾ ਵੀ ਦੇਸ਼ ਬਾਰੇ ਬਿਲਕੁਲ ਕਲੈਰਿਟੀ ਆ ਕਿ ਭਾਜਪਾ ਦੀ ਸਰਕਾਰ, ਐਨਡੀਏ ਦੀ ਸਰਕਾਰ ਬਣਨ ਜਾ ਰਹੀ ਆ ਔਰ ਇੰਡੀਆ ਬਲਾਕ ਨੂੰ ਜਿਹੋ ਜਿਹੀ ਕਾਮਯਾਬੀ ਐਕਸਪੈਕਟਡ ਸੀ, ਉਹ ਉਹਨਾਂ ਨੂੰ ਨਹੀਂ ਮਿਲੀ। ਸੋ ਦੇਸ਼ ਬਾਰੇ ਜਿਹੜੇ ਐਗਜ਼ਿਟ ਪੋਲ ਆ, ਬਿਲਕੁਲ ਡੈਫੀਨਿਟਿਵ ਆ, ਨਿਸ਼ਚਿਤ ਐਗਜ਼ਿਟ ਪੋਲ ਆਏ, ਲੇਕਿਨ ਪੰਜਾਬ ਬਾਰੇ ਉਹ ਕਲੈਰਿਟੀ ਨਹੀਂ ਹੈ। ਪੰਜਾਬ ਬਾਰੇ ਜਿਹੜੇ ਐਗਜ਼ਿਟ ਪੋਲ ਆ, ਉਹ ਨਿਰਣਾਤਮਕ ਨਹੀਂ ਹੈਗੇ, ਡੈਫੀਨਿਟਿਵ ਨਹੀਂ ਹੈਗੇ। ਇੱਥੇ ਦੱਸ ਰਿਹਾ ਵੀ 1 ਤੋਂ 4 ਸੀਟਾਂ ਇਸ ਪਾਰਟੀ ਨੂੰ, 2 ਤੋਂ 4 ਸੀਟਾਂ ਇੱਕ ਪਾਰਟੀ ਨੂੰ, 0 ਤੋਂ 2 ਸੀਟਾਂ ਤੀਸਰੀ ਪਾਰਟੀ ਨੂੰ, ਵਗੈਰਾ ਵਗੈਰਾ। ਇਹ ਫਰਕ ਕਿਉਂ? ਪੰਜਾਬ ਬਾਰੇ ਇਹ ਜਿਹੜੇ ਐਗਜ਼ਿਟ ਪੋਲ ਆ, ਇਹ ਡੈਫੀਨਿਟਿਵ ਕਿਉਂ ਨਹੀਂ, ਨਿਰਣਾਤਮਕ ਕਿਉਂ ਨਹੀਂ? ਇਹਦੇ ਬਾਰੇ ਮੈਂ ਅੱਜ ਵਿਸ਼ਲੇਸ਼ਣ ਕਰੂੰਗਾ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲਬਾਤ ਅੱਗੇ ਵਧਾਵਾਂ, ਜੋ ਐਗਜ਼ਿਟ ਪੋਲ ਆਏ ਆ ਪੰਜਾਬ ਬਾਰੇ, ਉਹਨਾਂ ਤੇ ਇੱਕ ਮੈਂ ਨਿਗਾਹ ਮਾਰਨੀ ਚਾਹੁੰਦਾ ਵਾਂ। ਵੈਸੇ ਤੇ ਇਹਦੇ ਬਾਰੇ ਮੈਂ ਕੱਲ ਦੇਰ ਰਾਤ ਨੂੰ ਇੱਕ ਬਲੌਗ ਕੀਤਾ ਸੀ, ਤੁਹਾਡੇ ਚੋਂ ਬਹੁਤ ਸਾਰਿਆਂ ਨੇ ਉਹ ਦੇਖਿਆ ਵੀ ਹੋਵੇਗਾ, ਲੇਕਿਨ ਕਿਉਂਕਿ ਆਪਾਂ ਇਹ ਗੱਲਬਾਤ ਕਰਨੀ ਆ, ਮੈਂ ਇੱਕ ਵਾਰੀ ਦੁਬਾਰਾ ਇਹ ਜਿਹੜੇ ਐਗਜ਼ਿਟ ਪੋਲ ਆ ਉਹਨਾਂ ਦੇ ਬਾਰੇ ਦੱਸਣਾ ਚਾਹੁੰਦਾ ਵਾਂ। ਤਿੰਨ ਐਗਜ਼ਿਟ ਪੋਲ ਜਿਹੜੇ ਮੁੱਖ ਤੌਰ ਤੇ ਆਏ ਆ, ਚਨਕਿਆ, ਇੰਡੀਆ ਟੁਡੇ ਤੇ ਰਿਪਬਲਿਕ। ਕੁਝ ਲੋਕਲ ਲੋਕਾਂ ਨੇ ਵੀ ਐਗਜ਼ਿਟ ਪੋਲ ਕੀਤੇ ਆ, ਮੈਂ ਉਹਨਾਂ ਨੂੰ ਕੰਸੀਡਰ ਨਹੀਂ ਕਰ ਰਿਹਾ ਕਿਉਂਕਿ ਉਹਨਾਂ ਦੀ ਕੀ ਮੈਥਡੋਲੋਜੀ ਸੀ, ਉਹਨਾਂ ਦਾ ਢੰਗ ਤਰੀਕਾ ਕੀ ਸੀ, ਉਹਦੇ ਬਾਰੇ ਕਲੈਰਿਟੀ ਨਹੀਂ। ਜਿਹੜਾ ਚਨਕਿਆ ਦਾ ਐਗਜ਼ਿਟ ਪੋਲ ਪੰਜਾਬ ਬਾਰੇ ਆਇਆ ਵਾ, ਉਹਨਾਂ ਨੇ ਕਿਹਾ ਵਾ ਵੀ ਕਾਂਗਰਸ ਨੂੰ 4 ਪਲੱਸ ਮਾਈਨਸ 3, ਯਾਨੀ 1 ਤੋਂ 4 ਸੀਟਾਂ, ਭਾਜਪਾ ਨੂੰ 4 ਪਲੱਸ ਮਾਈਨਸ 3, ਯਾਨੀ 1 ਤੋਂ 4 ਸੀਟਾਂ, ਆਪ ਨੂੰ 2 ਪਲੱਸ ਮਾਈਨਸ 2, ਯਾਨੀ 0 ਤੋਂ 2 ਸੀਟਾਂ, ਅਦਰਸ ਨੂੰ 3 ਪਲੱਸ ਮਾਈਨਸ 1, ਯਾਨੀ 1 ਤੋਂ 3 ਸੀਟਾਂ। ਸੋ ਕਲੈਰਿਟੀ ਨਹੀਂ ਹੈ। ਇਸੇ ਤਰ੍ਹਾਂ ਇੰਡੀਆ ਟੁਡੇ, ਉਹਨਾਂ ਕਿਹਾ ਜੀ ਕਾਂਗਰਸ 7 ਤੋਂ 9, ਭਾਜਪਾ 2 ਤੋਂ 4, ਅਕਾਲੀ ਦਲ ਬਾਦਲ 2 ਤੋਂ 3, ਆਪ 0 ਤੋਂ 2, ਅਦਰਸ 0 ਤੋਂ 1। ਫਿਰ ਇੱਥੇ ਵੀ ਕਲੈਰਿਟੀ ਉਨੀ ਨਹੀਂ ਨਜ਼ਰ ਆ ਰਹੀ ਜਿਹੜੀ ਬਾਕੀ ਦੇਸ਼ ਬਾਰੇ ਹੈ। ਰਿਪਬਲਿਕ ਐਗਜ਼ਿਟ ਪੋਲ ਦੇ ਵਿੱਚ ਆਪ ਨੂੰ 3 ਤੋਂ 6 ਸੀਟਾਂ, ਦੇਖੋ ਮਾਰਜਨ ਦੇਖੋ ਕਿੰਨਾ, ਅਕਾਲੀ ਦਲ ਨੂੰ 1 ਤੋਂ 4 ਸੀਟਾਂ, ਭਾਜਪਾ ਨੂੰ 0 ਤੋਂ 2, ਕਾਂਗਰਸ ਨੂੰ 0 ਤੋਂ 3। ਸੋ ਬਹੁਤ ਜ਼ਿਆਦਾ ਮਾਰਜਨ ਇਹ ਸਾਰੇ ਦੇ ਰਹੇ ਆ। ਇੱਕ ਕਾਰਨ ਤੇ ਇਹ ਵੀ ਹੈ ਕਿਉਂਕਿ ਮੇਰਾ ਪੰਜਾਬ ਦੇ ਵਿੱਚ ਕਾਫੀ ਤਜਰਬਾ ਵੀ ਆ, ਪੰਜਾਬ ਚੋਣਾਂ ਕਈ ਵੇਖੀਆਂ ਵਾ।
ਕਿ ਜਦੋਂ ਜਿਹੜਾ ਰਿਸਰਚਰ ਆ ਜਾਂ ਸਰਵੇ ਕਰਨ ਵਾਲਾ ਜਾਂਦਾ ਵਾ ਲੋਕਾਂ ਦੇ ਕੋਲ, ਤੇ ਲੋਕਾਂ ਨੂੰ ਲੱਗਦਾ ਵਾ ਕਿ ਇਹ ਸ਼ਾਇਦ ਕਿਤੇ ਏਜੰਸੀ ਦਾ ਬੰਦਾ ਜਾਂ ਕੋਈ ਪੁਲਿਸ ਦਾ ਬੰਦਾ ਸਿਵਲ ਕੱਪੜਿਆਂ ਦੇ ਵਿੱਚ ਤੇ ਨਹੀਂ ਆਇਆ, ਕਿਉਂਕਿ ਇੱਥੇ ਅੱਤਵਾਦ ਕਾਫੀ ਦੇਰ ਰਿਹਾ ਵਾ। ਸੋ ਲੋਕਾਂ ਨੂੰ ਲੱਗਦਾ ਵੀ ਕੋਈ ਸਰਕਾਰ ਦਾ ਬੰਦਾ ਸਾਡੇ ਬਾਰੇ ਜਾਂ ਸਾਡੀ ਜਿਹੜੀ ਸਿਆਸੀ ਜਿਹੜੀ ਸਾਡੀ ਵਿਚਾਰ ਆ ਉਹ ਸਰਕਾਰ ਤੱਕ ਨਾ ਪਹੁੰਚ ਜਾਣ। ਸੋ ਉਹ ਹੋ ਸਕਦਾ ਵਾ ਵੀ ਅੰਦਾਜ਼ਾ ਲਾ ਲੈਂਦੇ ਆ ਵੀ ਇਹ ਸ਼ਾਇਦ ਕਿਹਦਾ ਬੰਦਾ ਵਾ ਤੇ ਉਹਦੇ ਹਿਸਾਬ ਨਾਲ ਹੀ ਉਹ ਦੱਸਦੇ ਆ। ਲੇਕਿਨ ਇਹ ਮੁੱਖ ਕਾਰਨ ਨਹੀਂ। ਮੇਰਾ ਖਿਆਲ ਹੈ ਕਿ ਮੁੱਖ ਕਾਰਨ ਹੈ ਜਿਹੜੇ ਪੰਜਾਬ ਦੇ ਵਿੱਚ ਐਰਕੀ ਚਾਰ ਤਰਫਾ ਜਾਂ ਪੰਜ ਤਰਫਾ, ਫੋਰ ਕਾਰਨਰਡ ਜਾਂ ਫਾਈਵ ਕਾਰਨਰਡ ਕੰਟੈਸਟ ਜਿਹੜੇ ਹੋਏ ਆ, ਇਹ ਮੁੱਖ ਕਾਰਨ ਆ। ਇਹਦੇ ਕਰਕੇ ਵੋਟਾਂ ਜਿਹੜੀਆਂ ਵਾ ਉਹ ਬਹੁਤ ਜ਼ਿਆਦਾ ਡਿਵਾਈਡ ਹੋਈਆਂ। ਸੋ ਇਸ ਕਰਕੇ ਜੋ ਵੀ ਐਗਜ਼ਿਟ ਪੋਲ ਕਰਨ ਵਾਲੇ ਆ ਉਹਨਾਂ ਨੂੰ ਕਲੈਰਿਟੀ ਨਹੀਂ ਪਤਾ ਲੱਗੀ ਕਿ ਐਗਜ਼ੈਕਟਲੀ ਵੋਟਾਂ ਕਿਸ ਤਰ੍ਹਾਂ ਪਈਆਂ ਵਾ। ਸੋ ਇਸ ਕਰਕੇ ਹੈਰਾਨੀਜਨਕ ਨਤੀਜੇ ਜਿਹੜੇ ਨੇ ਉਹ ਆਉਣ ਵਾਲੇ ਆ। ਇਹੋ ਹੀ ਹੋਇਆ, ਪਿਛਲੀ ਵਾਰੀ ਵੀ ਇਹੋ ਹੀ ਹੋਇਆ ਸੀ 2022 ਵਿਧਾਨ ਸਭਾ ਚੋਣਾਂ ਦੇ ਵਿੱਚ। ਉਸ ਵੇਲੇ ਵੀ ਕਿਸੇ ਨੂੰ ਨਹੀਂ ਸੀ ਪਤਾ ਵੀ ਆਪ 92 ਸੀਟਾਂ ਲੈ ਜੂ, ਸ਼ਾਇਦ ਆਪ ਵਾਲਿਆਂ ਨੂੰ ਨਹੀਂ ਸੀ ਪਤਾ ਹੈ, ਔਰ ਅਕਾਲੀ ਦਲ ਜਾਂ ਭਾਜਪਾ ਦੀ ਬਿਲਕੁਲ ਫੱਟੀ ਪੋਚੀ ਜਾਊਗੀ ਜਾਂ ਕਾਂਗਰਸ 18 ਸੀਟਾਂ ਤੇ ਸੀਮਿਤ ਰਹਿ ਜੂਗੀ। ਉਦੋਂ ਵੀ ਚਾਰ ਕਾਰਨਰ ਕੰਟੈਸਟ ਕਰਕੇ ਇਹ ਕਨਫਿਊਜ਼ਨ ਜਿਹੜਾ ਸੀ ਅਖੀਰ ਤੱਕ ਰਿਹਾ। ਹੁਣ ਦੇਖ ਲਓ, ਤਿੰਨ ਚਾਰ ਸੀਟਾਂ ਜਿਹੜੀਆਂ ਵਾ, ਖਡੂਰ ਸਾਹਿਬ ਹੋ ਗਿਆ, ਸੰਗਰੂਰ ਹੋ ਗਿਆ, ਫਰੀਦਕੋਟ ਹੋ ਗਿਆ, ਉੱਥੇ ਪੰਜ ਤਰਫਾ ਮੁਕਾਬਲਾ ਵਾ। ਬਾਕੀ ਥਾਵਾਂ ਤੇ ਚਾਰ ਤਰਫਾ ਮੁਕਾਬਲਾ ਤੇ ਹਰ ਸੀਟ ਤੇ ਹੈ ਹੀ। ਸੋ ਕੌਣ ਕਿਹਦੀਆਂ ਵੋਟਾਂ ਕੱਟੂ ਔਰ ਉਹਦਾ ਫਾਇਦਾ ਕਿਹਨੂੰ ਹੋ ਜੂ, ਇਹਦੇ ਤੇ ਜਦੋਂ ਨਤੀਜੇ ਆਉਣਗੇ ਉਦੋਂ ਹੀ ਪਤਾ ਲੱਗੂਗਾ। 2019 ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਖਡੂਰ ਸਾਹਿਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਵੀ ਖੜੇ ਸੀਗੇ ਪੰਜਾਬ ਏਕਤਾ ਪਾਰਟੀ ਵੱਲੋਂ ਔਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ, ਔਰ ਬੀਬੀ ਜਗੀਰ ਕੌਰ ਖੜੇ ਸੀਗੇ ਅਕਾਲੀ ਦਲ ਵੱਲੋਂ। ਦੋਵਾਂ ਨੇ ਇੱਕ ਦੂਜੇ ਦੀਆਂ ਵੋਟਾਂ ਕੱਟੀਆਂ, ਦੋਵਾਂ ਨੂੰ ਕਾਫੀ ਵੋਟਾਂ ਮਿਲੀਆਂ, ਇੱਕ ਨੂੰ 3 ਲੱਖ, ਇੱਕ ਨੂੰ 2 ਲੱਖ, ਔਰ ਜਿੱਤਿਆ ਕੌਣ? ਕਾਂਗਰਸ ਦਾ ਡਿੰਪਾ ਗਿੱਲ। ਸੋ ਕਾਂਗਰਸ ਕਦੀ ਖਡੂਰ ਸਾਹਿਬ ਸੀਟ ਜਿੱਤਣ ਬਾਰੇ ਸੋਚ ਨਹੀਂ ਸੀ ਸਕਦੀ, ਪਰ ਉਦੋਂ ਜਿੱਤੇ ਕਿਉਂਕਿ ਵੋਟਾਂ ਜਿਹੜੀਆਂ ਵਾ ਵੰਡੀਆਂ ਗਈਆਂ। ਐਗਜ਼ਿਟ ਪੋਲ ਦਾ ਇੱਕ ਹੋਰ ਕਾਰਨ ਇਹ ਵੀ ਆ ਕਿ ਇਹ ਨਿਰਣਾਤਮਕ ਨਤੀਜੇ ਕਿਉਂ ਨਹੀਂ ਆ ਰਹੇ ਪੰਜਾਬ ਦੇ ਵਿੱਚ। ਜਿਹੜੀ ਇੰਡੀਆ ਗੱਠਜੋੜ ਦੀਆਂ ਦੋ ਪਾਰਟੀਆਂ ਵਾ ਜਿਹੜੀਆਂ, ਆਪ ਤੇ ਕਾਂਗਰਸ, ਉਹਨਾਂ ਨੇ ਹਰਿਆਣਾ ਤੇ ਦਿੱਲੀ ਦੇ ਵਿੱਚ ਤੇ ਆਪਸ ਦੇ ਵਿੱਚ ਗੱਠਜੋੜ ਕਰ ਲਿਆ, ਪੰਜਾਬ ਦੇ ਵਿੱਚ ਉਹ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਲੜ ਰਹੇ ਆ। ਸੋ ਵੋਟਰ ਵੀ ਕਨਫਿਊਜ਼ਡ ਆ ਵੀ ਇਹ ਇਕੱਠੀਆਂ ਵਾ ਕਿ ਅੱਡ ਅੱਡ ਆ। ਕੈਂਡੀਡੇਟ ਦੋਵਾਂ ਨੇ ਅੱਡ ਅੱਡ ਖੜੇ ਕੀਤੇ ਆ, ਲੇਕਿਨ ਜਿਹੜੀ ਉਹਨਾਂ ਦੀ ਚੋਣ ਪ੍ਰਚਾਰ ਸੀ ਉਹਦੇ 'ਚ ਇੱਕ ਦੂਜੇ ਦੇ ਪ੍ਰਤੀ ਨਰਮੀ ਨਜ਼ਰ ਆਉਂਦੀ ਹੈ। ਸੋ ਇਹ ਵੀ ਜਿਹੜਾ ਵੋਟਰ ਆ ਔਰ ਜਿਹੜਾ ਸਰਵੇਅਰ ਆ ਉਹ ਵੀ, ਰਿਸਰਚਰ ਆ, ਉਹ ਵੀ ਇਹਦੇ ਬਾਰੇ ਥੋੜਾ ਬਹੁਤ ਕਨਫਿਊਜ਼ ਜਿਹੜਾ ਵਾ ਉਹ ਜ਼ਰੂਰ ਹੁੰਦਾ ਵਾ। ਕਈ ਜਿਹੜੇ ਐਗਜ਼ਿਟ ਪੋਲਸ ਆਏ ਆ ਉਹਨਾਂ ਦੇ ਵਿੱਚ ਤੇ ਉਹਨਾਂ ਨੇ ਆਪ ਤੇ ਕਾਂਗਰਸ ਨੂੰ ਇੱਕੋ ਧਿਰ ਜਿਹੜਾ ਦਿਖਾਤਾ ਵਾ, ਹਾਲਾਂਕਿ ਇਹਨਾਂ ਦੋਵਾਂ ਨੇ ਅੱਡ ਅੱਡ ਇਲੈਕਸ਼ਨ ਲੜੀ ਆ ਔਰ ਇੱਕ ਦੂਜੇ ਦੇ ਖਿਲਾਫ ਕੈਂਡੀਡੇਟ ਵੀ ਖੜੇ ਕੀਤੇ ਆ। ਜੋ ਵੀ ਨਤੀਜਾ ਐਗਜ਼ਿਟ ਪੋਲਸ ਦੇ ਵਿੱਚ ਆਉਂਦਾ ਵਾ, ਇੱਕ ਗੱਲ ਬੜੀ ਕਲੀਅਰ ਆ ਕਿ ਇਹਦੇ 'ਚ ਸੀਟਾਂ ਪਤਾ ਨਹੀਂ ਕਿੰਨੀਆਂ ਆਉਂਦੀਆਂ ਕਿ ਭਾਜਪਾ ਦਾ ਉਭਾਰ ਜਿਹੜਾ ਵਾ ਉਹ ਹੋਵੇਗਾ, ਉਭਾਰ ਨਜ਼ਰ ਆ ਰਿਹਾ ਵਾ।
ਇਹ ਮੁੱਖ ਤੌਰ ਤੇ ਇਸ ਕਰਕੇ ਕਿ ਇਹ ਤਿੰਨ ਤਰਫਾ, ਚਾਰ ਤਰਫਾ ਜਾਂ ਪੰਜ ਤਰਫਾ ਮੁਕਾਬਲਾ ਜੋ ਹੋ ਰਿਹਾ ਵਾ, ਇਹਦੇ 'ਚ ਜਿਹੜੀ ਸਿੱਖ ਵੋਟ ਆ ਉਹ ਕਈ ਹਿੱਸਿਆਂ 'ਚ ਵੰਡੀ ਜਾ ਰਹੀ ਹੈ ਔਰ ਆਬਵੀਅਸਲੀ ਉਹਦਾ ਫਾਇਦਾ ਜਿਹੜਾ ਵਾ ਉਹ ਭਾਜਪਾ ਨੂੰ ਹੋਵੇਗਾ। ਜੇ ਹਿੰਦੂ ਵੋਟ ਕੰਸੋਲੀਡੇਟ ਹੋ ਕੇ ਵੱਡੀ ਤਾਦਾਦ ਦੇ ਵਿੱਚ ਭਾਜਪਾ ਨੂੰ ਪੈ ਗਈ, ਸਿੱਖ ਵੋਟ ਡਿਵਾਈਡ ਹੋ ਗਈ, ਤੇ ਉਹਦੇ ਨਾਲ ਵੀ ਨਤੀਜੇ ਜਿਹੜੇ ਆ ਹੈਰਾਨੀਜਨਕ ਜਿਹੜੇ ਆ ਉਹ ਆ ਸਕਦੇ। ਜੇ ਭਾਜਪਾ ਵਾਕਈ, ਜਿਵੇਂ ਕੁਝ ਐਗਜ਼ਿਟ ਪੋਲਸ ਕਹਿ ਰਹੀਆਂ ਵਾ ਵੀ 20% ਤੋਂ ਵੱਧ ਉਹ ਵੋਟਾਂ ਲੈ ਕੇ ਜਾ ਰਹੇ ਆ, ਔਰ ਜੇ ਵਾਕਈ ਉਹ ਦੋ ਤੋਂ ਵੱਧ ਸੀਟਾਂ, ਯਾਨੀ ਚਾਰ ਸੀਟਾਂ ਜਿੱਤ ਜਾਂਦੇ ਆ, ਤੇ ਉਹਦੇ ਵਾਸਤੇ ਮੈਂ ਇੱਕ ਸੈਪਰੇਟ ਵਿਸ਼ਲੇਸ਼ਣ ਕਰੂੰਗਾ ਕਿ ਭਾਜਪਾ ਦੀ ਰਣਨੀਤੀ ਕੀ ਸੀ ਔਰ ਉਹਨੂੰ ਕਾਮਯਾਬੀ ਜੇ ਮਿਲੀ ਤੇ ਕਿਉਂ ਮਿਲੀ। ਇਸ ਤੋਂ ਇਲਾਵਾ ਇਹ ਕਿ ਇੱਕ ਚੀਜ਼ ਹੋਰ ਨੋਟਿਸ ਹੋਈ ਆ ਵੀ ਜਿਹੜੇ NRI ਆ, ਬਾਹਰ ਵਸਦੇ ਪੰਜਾਬੀ, ਉਹਨਾਂ ਕੋਈ ਪੰਜਾਬ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਕੋਈ ਬਹੁਤੀ ਦਿਲਚਸਪੀ ਨਹੀਂ ਦਿਖਾਈ, ਜੋ ਦਿਲਚਸਪੀ ਆਪਾਂ ਨੂੰ 2012 ਜਾਂ 2014 ਜਾਂ 2017 ਚੋਣਾਂ ਦੇ ਵਿੱਚ lok Sabha ਔਰ ਵਿਧਾਨ ਸਭਾ ਚੋਣਾਂ 'ਚ ਨਜ਼ਰ ਆਈ ਸੀ। ਉਹ ਸ਼ਾਇਦ ਇੱਕ ਤਬਦੀਲੀ ਚਾਹੁੰਦੇ ਸੀ ਪੰਜਾਬ 'ਚ। ਤਬਦੀਲੀ ਫਾਈਨਲੀ 2022 ਦੇ ਵਿੱਚ ਆਈ, ਆਪ ਦੀ ਸਰਕਾਰ ਬਣੀ, ਲੇਕਿਨ ਮੇਰਾ ਖਿਆਲ ਕਾਫੀ ਹੱਦ ਤੱਕ ਉਹ ਨਿਰਾਸ਼ ਹੋਏ ਉਹਨਾਂ ਦੀ ਪਰਫਾਰਮੈਂਸ ਤੋਂ। ਸੋ ਇਸ ਕਰਕੇ ਉਹਨਾਂ ਨੇ ਐਰਕੀ ਬਹੁਤੀ ਦਿਲਚਸਪੀ ਨਹੀਂ ਦਿਖਾਈ। ਇਹ ਜਿਹੜਾ ਟ੍ਰੈਂਡ ਆ ਚਾਰ ਤਰਫਾ ਜਾਂ ਪੰਜ ਤਰਫਾ ਮੁਕਾਬਲਾ, ਇਹ ਕਦੋਂ ਸ਼ੁਰੂ ਹੋਇਆ? ਇਹ ਸ਼ੁਰੂ ਹੋਇਆ ਸੀ 2012 ਦੇ ਵਿੱਚ, ਜਦੋਂ ਪੀਪਲਸ ਪਾਰਟੀ ਮਨਪ੍ਰੀਤ ਬਾਦਲ ਨੇ ਬਣਾਈ ਸੀ। ਉਦੋਂ ਉਹਦਾ ਨੁਕਸਾਨ ਕਾਂਗਰਸ ਨੂੰ ਹੋਇਆ, ਅਕਾਲੀ ਦਲ ਨੂੰ ਉਹਦਾ ਫਾਇਦਾ ਹੋਇਆ, ਲੇਕਿਨ ਪੀਪਲਸ ਪਾਰਟੀ ਨੂੰ ਉਹਦਾ ਕੋਈ ਫਾਇਦਾ ਨਹੀਂ ਹੋਇਆ, ਉਹ ਕੋਈ ਸੀਟ ਨਹੀਂ ਜਿੱਤ ਸਕੇ। ਲੇਕਿਨ 2014 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਚੋਣ ਮੈਦਾਨ 'ਚ ਆਈ, ਉਦੋਂ ਨੁਕਸਾਨ ਕਾਂਗਰਸ ਨੂੰ ਵੀ ਹੋਇਆ ਤੇ ਅਕਾਲੀ ਦਲ ਨੂੰ ਵੀ ਹੋਇਆ, ਔਰ ਆਪ ਜਿਹੜੀ ਆ ਉਹ ਚਾਰ ਸੀਟਾਂ ਉਸ ਵੇਲੇ ਜਿੱਤ ਗਈ ਸੀਗੀ। ਸੋ ਇਹ ਚਾਰ ਤਰਫਾ ਮੁਕਾਬਲਾ 2017 ਚੋਣਾਂ 'ਚ ਵੀ ਰਿਹਾ ਔਰ ਹੁਣ ਜਿਹੜਾ ਵਾ 2022 ਦੇ ਵਿੱਚ ਫਿਰ ਚਾਰ ਤਰਫਾ ਮੁਕਾਬਲਾ ਸੀਗਾ। 2019 ਤੱਕ ਤੇ ਤਿੰਨ ਤਰਫਾ ਰਿਹਾ, 2022 ਦੇ ਵਿੱਚ ਚਾਰ ਤਰਫਾ ਹੋਇਆ ਔਰ ਐਰਕੀ ਤੁਸੀਂ ਵੇਖ ਹੀ ਰਹੇ ਜੇ ਕਿ ਕਈ ਥਾਵਾਂ ਤੇ ਪੰਜ ਤਰਫਾ ਮੁਕਾਬਲਾ ਵਾ, ਜਿਵੇਂ ਖਡੂਰ ਸਾਹਿਬ, ਸੰਗਰੂਰ ਔਰ ਫਰੀਦਕੋਟ ਦੇ ਵਿੱਚ। ਸੋ ਦੇਖਦੇ ਹਾਂ ਫਾਈਨਲੀ ਰਿਜ਼ਲਟ ਜਿਹੜੇ ਆ 4 ਤਰੀਕ ਨੂੰ ਕੀ ਨਿਕਲ ਕੇ ਆਉਂਦੇ ਆ ਔਰ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਗੱਲਬਾਤ ਕਰਾਂਗੇ ਔਰ ਦੁਬਾਰਾ ਮੈਂ ਵਿਸ਼ਲੇਸ਼ਣ ਤੁਹਾਡੇ ਸੇਵਾ 'ਚ ਪੇਸ਼ ਕਰੂੰਗਾ। ਧੰਨਵਾਦ।